ਭਾਜੀ ਬਹੁਤ ਔਖਾ ਜੀ। ਇਹੀ ਦੇਖਦੇ ਹੁਣ ਪਰਿਵਾਰ ਨੂੰ ਮਿਲ ਕੇ ਆਇਆ ਜੀ, ਉਹ ਵੀ ਕਹਿੰਦੇ ਕਿ ਬਹੁਤ ਦਿਨਾਂ ਤੋਂ ਥੋੜ੍ਹੇ ਬਿਮਾਰ ਚੱਲ ਰਹੇ ਸੀਗੇ ਤੇ ਥੋੜ੍ਹੇ ਦਿਨ ਪਹਿਲਾਂ ਹੀ ਬਿਮਾਰ ਹੋਏ ਨੇ ਤੇ ਉਸ ਤੋਂ ਬਾਅਦ ਹਸਪੀਟਲਾਈਜ਼ ਹੋ ਗਏ।
ਲਗਾਤਾਰ ਤੁਹਾਡੇ ਨਾਲ ਫਿਲਮਾਂ ਵੀ ਤੁਸੀਂ ਕੀਤੀਆਂ?
ਹਾਂਜੀ ਹਾਂਜੀ ਹਾਂਜੀ।
ਲਗਾਤਾਰ ਫਿਲਮਾਂ ਵੀ ਕਰੀਆਂ ਤੁਸੀਂ?
ਹਾਂਜੀ, ਫਿਲਮਾਂ ਕੀਤੀਆਂ ਜੀ ਉਹਨਾਂ ਨਾਲ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ। ਬਹੁਤ ਸਪੋਰਟਿਵ ਸੀਗੇ ਸ਼ੁਰੂ ਤੋਂ। ਮੇਰੀ ਪਹਿਲੀ ਫਿਲਮ ਉਹਨਾਂ ਨਾਲ ਸ਼ੂਟ ਕੀਤੀ ਸੀ ਜੀ ਉਦੋਂ ਤੋਂ, ਸੋ ਉਹਨਾਂ ਨੇ ਹਮੇਸ਼ਾ ਬਹੁਤ ਸਪੋਰਟ ਕੀਤਾ ਜੀ।
ਹੁਣ ਕੀ ਮਹਿਸੂਸ ਕਰਿਆ ਜਦੋਂ ਤੁਹਾਨੂੰ ਇਹ ਖਬਰ ਮਿਲੀ ਆ ਕਿ ਭੱਲਾ ਜੀ ਸਾਡੇ ਵਿੱਚ ਨਹੀਂ ਰਹੇ, ਕਿਉਂਕਿ ਚੰਗੇ ਭਲੇ ਇਨਸਾਨ ਦਾ ਇੱਦਾਂ ਤੁਰ ਜਾਣਾ?
ਹਾਂਜੀ, ਪਰ ਬਹੁਤ ਬਹੁਤ ਦੇਰ ਤੋਂ ਬਿਮਾਰ ਸੀਗੇ ਜੀ। ਮਤਲਬ ਸਾਡੀ ਫਿਲਮ ਸੀਗੀ ਸ਼ੂਟ, ਉਸ ਤੋਂ ਪਹਿਲਾਂ ਵੀ ਪ੍ਰੋਡਿਊਸਰਸ ਆ ਗਏ ਸੀਗੇ, ਭਾਜੀ ਨਾਲ ਗੱਲ ਕਰਕੇ ਗਏ ਸੀਗੇ। ਉਹ ਫਿਰ ਫੈਮਿਲੀ ਨੇ ਦੱਸਿਆ ਕਿ ਉਹ ਹਜੇ ਓਨੇ ਠੀਕ ਨਹੀਂ ਹੋ ਗਏ, ਰਿਕਵਰ ਨਹੀਂ ਹੋਇਆ ਕਿ ਸ਼ੂਟ ਕਰ ਸਕਣ। ਪਰ ਇਹੀ ਹੈ ਜੀ ਕਿ ਦੁੱਖ ਬਹੁਤ ਆ, ਇੰਡਸਟਰੀ ਨੂੰ ਬਹੁਤ ਬੜਾ ਘਾਟਾ ਜੀ, ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਰੱਬ ਜੀ। Thank you ਜੀ।
ਤੁਸੀਂ ਵੀ
ਬੜੀ ਦੁਖਦਾਇਕ ਗੱਲ ਹੈ ਜੀ। ਮੈਂ ਸਵੇਰੇ ਜਦੋਂ ਉੱਠਿਆ ਉਦੋਂ ਹੀ ਖਬਰ ਦੇਖੀ ਤੇ ਮਤਲਬ ਨਿੱਕੇ ਹੁੰਦੇ ਫੈਨ ਰਹੇ ਆ ਭੱਲਾ ਸਾਹਿਬ ਦੇ, ਮੇਰੀ ਇੱਕੋ ਹੀ ਮੁਲਾਕਾਤ ਹੋਈ ਉਹਨਾਂ ਨਾਲ ਤੇ ਇਹ ਗੱਲ ਲਈ ਕੁਝ ਸ਼ਬਦ ਹੈ ਨਹੀਂ ਗੇ ਭੱਲਾ ਸਾਹਿਬ।
ਜੱਸੀ ਭਾਜੀ, ਇੱਕ ਲਾਸਟ ਸਵਾਲ ਇਹ ਹੈ ਕਿ ਇੱਕ ਪੀੜ੍ਹੀ ਨੇ ਕੰਮ ਕੀਤਾ ਜਿਹੜੇ ਉਹਨਾਂ ਦੇ ਨਾਲ ਸੀਗੇ, ਇੱਕ ਪੀੜ੍ਹੀ ਤੁਹਾਡੇ ਵਾਲੀ ਹੈ।
ਹਾਂਜੀ ਜੀ।
ਭੱਲਾ ਸਾਹਿਬ ਮੈਨੂੰ ਲੱਗਦਾ ਮੇਹਰ ਮਿੱਤਲ ਜੀ ਤੋਂ ਬਾਅਦ ਉਹ ਕਾਮੇਡੀਅਨ ਕਲਾਕਾਰ ਨੇ ਜਿਨ੍ਹਾਂ ਨੂੰ ਲੈ ਕੇ ਸਕ੍ਰਿਪਟਾਂ ਲਿਖੀ ਜਾਂਦੀ ਰਹੀਆਂ ਨੇ, ਪਲੱਸ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਸੀ ਸੈੱਟ ਤੇ।
ਜੀ।
ਗਿੱਪੀ ਭਾਜੀ ਕਹਿ ਕੇ ਗਏ ਕਿ ਸਾਨੂੰ ਬੜਾ ਚੰਗਾ ਲੱਗਦਾ ਸੀ ਕਿ ਸਾਡੇ ਕੋਈ ਇਹੋ ਜਿਹਾ ਬੰਦਾ ਬੈਠਾ।
ਨਹੀਂ, ਅਸੀਂ ਵੀ ਜਦੋਂ ਮੈਂ ਸਟਾਰਟ ਕੀਤਾ ਸੀ ਫਿਲਮਾਂ 'ਚ ਕੰਮ ਕਰਨਾ, ਮੇਰੀ ਪਹਿਲੀ ਫਿਲਮ ਮਿਸਟਰ ਮਿਸਿਸ 420 ਭੱਲਾ ਸਾਹਿਬ ਨਾਲ ਹੀ ਸੀਗੀ। ਸੋ ਜਿਵੇਂ ਛੋਟੇ ਹੁੰਦੇ ਦੇਖਦੇ ਆਉਂਦੇ ਸੀ ਬਚਪਨ ਤੋਂ, ਸਾਨੂੰ ਸਕਰੀਨ 'ਤੇ ਹੀ ਦੇਖਿਆ ਸੀ, ਪਰ ਉਹ ਜਦੋਂ ਅਸੀਂ ਪਹਿਲੀ ਵਾਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਨੇ ਹਮੇਸ਼ਾ ਇਹ ਨਹੀਂ ਦੇਖਿਆ ਵੀ ਨਵਾਂ ਛੋਟਾ, ਉਹਨਾਂ ਨੇ ਹਮੇਸ਼ਾ ਸਪੋਰਟ ਕੀਤੀ। ਸੋ ਮੇਰੀ ਇਹ ਪਹਿਲੀ ਫਿਲਮ ਸੀਗੀ, ਉਹਨਾਂ ਨਾਲ ਕੀਤੀ, ਉਸ ਤੋਂ ਬਾਅਦ ਵੀ ਬਹੁਤ ਕੰਮ ਕੀਤਾ, ਪਰ ਉਹਨਾਂ ਨੇ ਮਤਲਬ ਹਮੇਸ਼ਾ ਪੂਰਾ ਸਪੋਰਟ ਕਰਕੇ ਰੱਖਿਆ ਸਾਨੂੰ। ਸੋ ਆਪਣੀ ਇੰਡਸਟਰੀ ਲਈ ਵੀ ਤੁਸੀਂ ਕਹਿ ਲਓ ਕਿ one of the greatest comedian ਸੀਗੇ ਉਹ, ਐਕਟਰ ਸੀਗੇ ਜਿਨ੍ਹਾਂ ਨੇ ਬਹੁਤ ਤਗੜਾ ਤਗੜਾ ਕੰਮ ਕੀਤਾ।
ਇਹ ਬੜਾ ਔਖਾ ਬਿਲੀਵ ਹੈ ਕਰਨਾ ਕਿ ਹੁਣ।
ਹਾਂਜੀ, ਪਰ ਬਹੁਤ ਦੇਰ ਤੋਂ ਢਿੱਲੇ ਸੀਗੇ। ਸਾਡੀ ਫਿਲਮ ਹੁਣ ਪਿੱਛੇ ਸ਼ੂਟ ਗਈ ਹੋਈ ਸੀਗੀ, ਬੜੀ ਕੋਸ਼ਿਸ਼ ਕੀਤੀ ਉਦੋਂ ਗੱਲਬਾਤ ਕਰਨ ਦੀ ਕਿ, ਪਰ ਉਦੋਂ ਵੀ ਥੋੜ੍ਹੇ ਢਿੱਲੇ ਸੀਗੇ, ਜਿਹਦੇ ਕਰਕੇ ਉਹਨਾਂ ਤੋਂ ਬਿਨਾਂ ਸਾਨੂੰ ਫਿਰ ਫਿਲਮ ਸ਼ੂਟ ਕਰਨੀ। ਭਾਜੀ ਬਹੁਤ ਔਖਾ ਜੀ। ਇਹੀ ਦੇਖਦੇ ਹੁਣ ਪਰਿਵਾਰ ਨੂੰ ਮਿਲ ਕੇ ਆਇਆ ਜੀ, ਉਹ ਵੀ ਕਹਿੰਦੇ ਕਿ ਬਹੁਤ ਦਿਨਾਂ ਤੋਂ ਥੋੜ੍ਹੇ ਬਿਮਾਰ ਚੱਲ ਰਹੇ ਸੀਗੇ ਤੇ ਥੋੜ੍ਹੇ ਦਿਨ ਪਹਿਲਾਂ ਹੀ ਬਿਮਾਰ ਹੋਏ ਨੇ ਤੇ ਉਸ ਤੋਂ ਬਾਅਦ ਹਸਪੀਟਲਾਈਜ਼ ਹੋ ਗਏ।
ਲਗਾਤਾਰ ਤੁਹਾਡੇ ਨਾਲ ਫਿਲਮਾਂ ਵੀ ਤੁਸੀਂ ਕੀਤੀਆਂ?
ਹਾਂਜੀ ਹਾਂਜੀ ਹਾਂਜੀ।
ਲਗਾਤਾਰ ਫਿਲਮਾਂ ਵੀ ਕਰੀਆਂ ਤੁਸੀਂ?
ਹਾਂਜੀ, ਫਿਲਮਾਂ ਕੀਤੀਆਂ ਜੀ ਉਹਨਾਂ ਨਾਲ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ। ਬਹੁਤ ਸਪੋਰਟਿਵ ਸੀਗੇ ਸ਼ੁਰੂ ਤੋਂ। ਮੇਰੀ ਪਹਿਲੀ ਫਿਲਮ ਉਹਨਾਂ ਨਾਲ ਸ਼ੂਟ ਕੀਤੀ ਸੀ ਜੀ ਉਦੋਂ ਤੋਂ, ਸੋ ਉਹਨਾਂ ਨੇ ਹਮੇਸ਼ਾ ਬਹੁਤ ਸਪੋਰਟ ਕੀਤਾ ਜੀ।
ਹੁਣ ਕੀ ਮਹਿਸੂਸ ਕਰਿਆ ਜਦੋਂ ਤੁਹਾਨੂੰ ਇਹ ਖਬਰ ਮਿਲੀ ਆ ਕਿ ਭੱਲਾ ਜੀ ਸਾਡੇ ਵਿੱਚ ਨਹੀਂ ਰਹੇ, ਕਿਉਂਕਿ ਚੰਗੇ ਭਲੇ ਇਨਸਾਨ ਦਾ ਇੱਦਾਂ ਤੁਰ ਜਾਣਾ?
ਹਾਂਜੀ, ਪਰ ਬਹੁਤ ਬਹੁਤ ਦੇਰ ਤੋਂ ਬਿਮਾਰ ਸੀਗੇ ਜੀ। ਮਤਲਬ ਸਾਡੀ ਫਿਲਮ ਸੀਗੀ ਸ਼ੂਟ, ਉਸ ਤੋਂ ਪਹਿਲਾਂ ਵੀ ਪ੍ਰੋਡਿਊਸਰਸ ਆ ਗਏ ਸੀਗੇ, ਭਾਜੀ ਨਾਲ ਗੱਲ ਕਰਕੇ ਗਏ ਸੀਗੇ। ਉਹ ਫਿਰ ਫੈਮਿਲੀ ਨੇ ਦੱਸਿਆ ਕਿ ਉਹ ਹਜੇ ਓਨੇ ਠੀਕ ਨਹੀਂ ਹੋ ਗਏ, ਰਿਕਵਰ ਨਹੀਂ ਹੋਇਆ ਕਿ ਸ਼ੂਟ ਕਰ ਸਕਣ। ਪਰ ਇਹੀ ਹੈ ਜੀ ਕਿ ਦੁੱਖ ਬਹੁਤ ਆ, ਇੰਡਸਟਰੀ ਨੂੰ ਬਹੁਤ ਬੜਾ ਘਾਟਾ ਜੀ, ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਰੱਬ ਜੀ। Thank you ਜੀ।
ਤੁਸੀਂ ਵੀ
ਬੜੀ ਦੁਖਦਾਇਕ ਗੱਲ ਹੈ ਜੀ। ਮੈਂ ਸਵੇਰੇ ਜਦੋਂ ਉੱਠਿਆ ਉਦੋਂ ਹੀ ਖਬਰ ਦੇਖੀ ਤੇ ਮਤਲਬ ਨਿੱਕੇ ਹੁੰਦੇ ਫੈਨ ਰਹੇ ਆ ਭੱਲਾ ਸਾਹਿਬ ਦੇ, ਮੇਰੀ ਇੱਕੋ ਹੀ ਮੁਲਾਕਾਤ ਹੋਈ ਉਹਨਾਂ ਨਾਲ ਤੇ ਇਹ ਗੱਲ ਲਈ ਕੁਝ ਸ਼ਬਦ ਹੈ ਨਹੀਂ ਗੇ ਭੱਲਾ ਸਾਹਿਬ।
ਜੱਸੀ ਭਾਜੀ, ਇੱਕ ਲਾਸਟ ਸਵਾਲ ਇਹ ਹੈ ਕਿ ਇੱਕ ਪੀੜ੍ਹੀ ਨੇ ਕੰਮ ਕੀਤਾ ਜਿਹੜੇ ਉਹਨਾਂ ਦੇ ਨਾਲ ਸੀਗੇ, ਇੱਕ ਪੀੜ੍ਹੀ ਤੁਹਾਡੇ ਵਾਲੀ ਹੈ।
ਹਾਂਜੀ ਜੀ।
ਭੱਲਾ ਸਾਹਿਬ ਮੈਨੂੰ ਲੱਗਦਾ ਮੇਹਰ ਮਿੱਤਲ ਜੀ ਤੋਂ ਬਾਅਦ ਉਹ ਕਾਮੇਡੀਅਨ ਕਲਾਕਾਰ ਨੇ ਜਿਨ੍ਹਾਂ ਨੂੰ ਲੈ ਕੇ ਸਕ੍ਰਿਪਟਾਂ ਲਿਖੀ ਜਾਂਦੀ ਰਹੀਆਂ ਨੇ, ਪਲੱਸ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਸੀ ਸੈੱਟ ਤੇ।
ਜੀ।
ਗਿੱਪੀ ਭਾਜੀ ਕਹਿ ਕੇ ਗਏ ਕਿ ਸਾਨੂੰ ਬੜਾ ਚੰਗਾ ਲੱਗਦਾ ਸੀ ਕਿ ਸਾਡੇ ਕੋਈ ਇਹੋ ਜਿਹਾ ਬੰਦਾ ਬੈਠਾ।
ਨਹੀਂ, ਅਸੀਂ ਵੀ ਜਦੋਂ ਮੈਂ ਸਟਾਰਟ ਕੀਤਾ ਸੀ ਫਿਲਮਾਂ 'ਚ ਕੰਮ ਕਰਨਾ, ਮੇਰੀ ਪਹਿਲੀ ਫਿਲਮ ਮਿਸਟਰ ਮਿਸਿਸ 420 ਭੱਲਾ ਸਾਹਿਬ ਨਾਲ ਹੀ ਸੀਗੀ। ਸੋ ਜਿਵੇਂ ਛੋਟੇ ਹੁੰਦੇ ਦੇਖਦੇ ਆਉਂਦੇ ਸੀ ਬਚਪਨ ਤੋਂ, ਸਾਨੂੰ ਸਕਰੀਨ 'ਤੇ ਹੀ ਦੇਖਿਆ ਸੀ, ਪਰ ਉਹ ਜਦੋਂ ਅਸੀਂ ਪਹਿਲੀ ਵਾਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਨੇ ਹਮੇਸ਼ਾ ਇਹ ਨਹੀਂ ਦੇਖਿਆ ਵੀ ਨਵਾਂ ਛੋਟਾ, ਉਹਨਾਂ ਨੇ ਹਮੇਸ਼ਾ ਸਪੋਰਟ ਕੀਤੀ। ਸੋ ਮੇਰੀ ਪਹਿਲੀ ਫਿਲਮ ਸੀਗੀ, ਉਹਨਾਂ ਨਾਲ ਕੀਤੀ, ਉਸ ਤੋਂ ਬਾਅਦ ਵੀ ਬਹੁਤ ਕੰਮ ਕੀਤਾ, ਪਰ ਉਹਨਾਂ ਨੇ ਮਤਲਬ ਹਮੇਸ਼ਾ ਪੂਰਾ ਸਪੋਰਟ ਕਰਕੇ ਰੱਖਿਆ ਸਾਨੂੰ। ਸੋ ਆਪਣੀ ਇੰਡਸਟਰੀ ਲਈ ਵੀ ਤੁਸੀਂ ਕਹਿ ਲਓ ਕਿ one of the greatest comedian ਸੀਗੇ ਉਹ, ਐਕਟਰ ਸੀਗੇ ਜਿਨ੍ਹਾਂ ਨੇ ਬਹੁਤ ਤਗੜਾ ਤਗੜਾ ਕੰਮ ਕੀਤਾ।
ਇਹ ਬੜਾ ਔਖਾ ਬਿਲੀਵ ਹੈ ਕਰਨਾ ਕਿ ਉਹਨਾਂ
ਹਾਂਜੀ, ਪਰ ਬਹੁਤ ਦੇਰ ਤੋਂ ਢਿੱਲੇ ਸੀਗੇ ਜੀ। ਸਾਡੀ ਫਿਲਮ ਹੁਣ ਪਿੱਛੇ ਸ਼ੂਟ ਗਈ ਹੋਈ ਸੀ, ਬੜੀ ਕੋਸ਼ਿਸ਼ ਕੀਤੀ ਉਦੋਂ ਗੱਲਬਾਤ ਕਰਨ ਦੀ ਕਿ, ਪਰ ਉਦੋਂ ਵੀ ਥੋੜ੍ਹੇ ਢਿੱਲੇ ਸੀ, ਜਿਹਦੇ ਕਰਕੇ ਉਹਨਾਂ ਤੋਂ ਬਿਨਾਂ ਸਾਨੂੰ ਫਿਰ ਫਿਲਮ ਸ਼ੂਟ ਕਰਨੀ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।